ਸਤਿ ਸ਼੍ਰੀ ਅਕਾਲ ਮੇਰੇ ਪਿਆਰੇ ਦੋਸਤੋ, ਕੀ ਹਾਲ ਚਾਲ ਨੇ ਜੀ? ਸੋ ਉਮੀਦ ਕਰਦਾ ਹਾਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਸੋ ਪੰਜਾਬ ਪੁਲਿਸ ਕਾਂਸਟੇਬਲ ਦੀ ਭਰਤੀ ਹੈ ਜਿਹੜੀ। ਸੋ ਬਹੁਤ ਸਾਰੇ ਬੱਚਿਆਂ ਦੇ ਡਾਊਟ ਆ ਰਹੇ ਸੀ ਕਿ ਸਰ, ਜਿਹੜੀ ਆਪਣੀ ਡਾਕੂਮੈਂਟ ਵੈਰੀਫਿਕੇਸ਼ਨ ਹੋਣੀ ਹੈ, ਹੁਣ ਸਕਰੂਟਨੀ ਹੋਣੀ ਹੈ, ਸੋ ਉਸ ਦੇ ਵਿੱਚ ਕਿਹੜੇ ਕਿਹੜੇ ਡਾਕੂਮੈਂਟ ਲੈ ਕੇ ਜਾਣੇ ਨੇ ਅਤੇ ਨਾਲ ਹੀ ਇਸ ਦੇ ਵਿੱਚ ਕਿੰਨਾ ਸੇਫ ਸਕੋਰ ਰਹਿ ਸਕਦਾ ਹੈ, ਕਿੰਨੀ ਕੱਟ ਆਫ ਰਹਿ ਸਕਦੀ ਹੈ, ਸਾਰੀ ਆਪਾਂ ਇਸ ਵੀਡੀਓ ਦੇ ਵਿੱਚ ਚਰਚਾ ਕਰਾਂਗੇ। ਵੈਸੇ ਤੁਹਾਨੂੰ 2023 ਦੇ ਮੁਤਾਬਿਕ ਸਭ ਨੂੰ ਪਤਾ ਹੀ ਹੈ ਵੀ ਕਿੰਨੀ ਕੁ ਮੈਰਿਟ ਵਧੀ ਹੈ ਅਤੇ ਅੱਗੇ ਕਿੰਨੀ ਕੁ ਹੋ ਸਕਦੀ ਹੈ, ਬਟ ਫਿਰ ਵੀ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਡਾਕੂਮੈਂਟ ਬਾਰੇ ਵੀ ਦੱਸਾਂਗੇ ਅਤੇ ਨਾਲ ਹੀ ਕਿਵੇਂ DV ਕਿਸ ਤਰ੍ਹਾਂ ਸ਼ਡਿਊਲ ਪਏਗਾ, ਉਹ ਸਾਰਾ ਇਸ ਵੀਡੀਓ ਦੇ ਵਿੱਚ ਚਰਚਾ ਕਰਾਂਗੇ ਆਪਾਂ। ਠੀਕ ਹੈ ਜੀ, ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਤਾਂ ਦੇਖੋ ਦੋਸਤੋ, ਇਹ ਹੈ ਤੁਹਾਡੀ ਫਿਜ਼ੀਕਲ ਵਾਲੀ ਲਿਸਟ 2024 ਵਾਲੀ, ਜਿੱਥੇ ਕਿ ਤੁਹਾਨੂੰ ਡਿਸਟ੍ਰਿਕਟ ਅਤੇ ਆਰਮਡ ਕੇਡਰ ਦੀ ਜਿਹੜੀ ਫਿਜ਼ੀਕਲ ਦੀ ਕੱਟ ਆਫ ਹੈ ਇਹ ਦਰਸਾਈ ਗਈ ਸੀ ਇਸ ਦੇ ਵਿੱਚ, ਅਤੇ ਅਲੱਗ-ਅਲੱਗ ਕੈਟਾਗਰੀ ਵਾਈਜ਼ ਇਹ ਕੱਟ ਆਫ ਦੱਸੀ ਗਈ ਹੈ ਮੇਲ ਅਤੇ ਫੀਮੇਲ ਦੀ। ਸੋ ਇਸ ਦੇ ਵਿੱਚ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ, ਆਪਾਂ ਮੋਟੇ-ਮੋਟੇ ਕੈਟਾਗਰੀ ਨੇ, ਜਿਵੇਂ ਜਨਰਲ ਹੋ ਗਈ, ਬੈਕਵਰਡ ਹੋ ਗਈ, ਇਕਨੋਮਿਕਲ EWS category ਹੋ ਗਈ, ਸੋ ਇਹਨਾਂ ਬਾਰੇ ਚਰਚਾ ਕਰਾਂਗੇ। ਬਾਕੀ ਦੀ ਹੋਰ ਕੈਟਾਗਰੀ ਨੇ ਜਿਹੜੀਆਂ, ਜਿਵੇਂ ਪਹਿਲਾਂ ਜਿਹੜੇ ਨੰਬਰ ਵਧੇ ਸੀ 4 4 5 5 ਨੰਬਰ, ਉਵੇਂ ਵਧੇਗੀ। ਠੀਕ ਹੈ, ਸੋ ਇਹਨਾਂ ਬਾਰੇ ਆਪਾਂ ਥੋੜ੍ਹੀ ਥੋੜ੍ਹੀ ਦੇਖ ਲੈਂਦੇ ਹਾਂ। ਦੇਖੋ, ਸਭ ਤੋਂ ਪਹਿਲਾਂ ਹੈ ਸੋ BC category, backward classes Punjab. ਦੇਖੋ, ਮੇਲ ਦੀ ਕੱਟ ਆਫ ਗਈ ਹੈ ਜਿਹੜੀ, ਇਸ ਦੇ ਵਿੱਚ ਮੇਲ ਦੀ ਕੱਟ ਆਫ ਕਿੰਨੀ ਗਈ ਹੈ? 68.83। ਠੀਕ ਹੈ, ਇਸ ਤਰ੍ਹਾਂ ਫੀਮੇਲ ਦੀ ਕੱਟ ਆਫ ਹੈ ਜਿਹੜੀ 59.79। ਜੇਕਰ ਮੇਲ ਦੀ ਗੱਲ ਕਰੀਏ, ਹੁਣ ਦੇਖੋ ਪਿਛਲੇ ਸਾਲ ਜਿਹੜੀ ਉਹ ਸੀ 67, 67 ਤੋਂ ਬਾਅਦ 74 ਹੋਈ ਸੀ ਫਾਈਨਲ DV ਤੋਂ ਬਾਅਦ ਵੀ। ਠੀਕ ਹੈ, ਕਿਉਂਕਿ ਮੈਰਿਟਾਂ ਦੋ ਬਣਨੀਆਂ ਨੇ, ਇੱਕ ਵਾਰ ਤਾਂ ਹੁਣ ਬਣੇਗੀ, ਉਸ ਤੋਂ ਬਾਅਦ DV ਤੋਂ ਬਾਅਦ ਵੀ ਜੇਕਰ ਸਟੂਡੈਂਟ ਜ਼ਿਆਦਾ ਹੁੰਦੇ ਨੇ ਤਾਂ ਉਦੋਂ ਵੀ ਪੁਆਇੰਟਾਂ ਦੇ ਵਿੱਚ ਅਪ ਹੋ ਜਾਂਦੀ ਹੈ ਮੈਰਿਟ। ਜੇਕਰ ਹੁਣ ਆਪਾਂ BC category ਦੀ ਗੱਲ ਕਰੀਏ, ਮੇਲ ਦੇ ਵਿੱਚ ਜੇਕਰ 68 ਨੇ ਤਾਂ ਇਸ ਦੇ ਵਿੱਚ ਮੇਲ ਦੀ ਜਿਹੜੀ ਕੱਟ ਆਫ ਹੈ ਉਹ ਤੁਸੀਂ ਮੰਨ ਕੇ ਚੱਲੋ 76 ਪਲੱਸ। ਠੀਕ ਹੈ ਰਾਜੇ, ਸੋ ਐਨੇ ਦਾ ਨੰਬਰ, ਕਿਉਂਕਿ ਇਹ ਮੈਂ DV ਤੋਂ ਬਾਅਦ ਵੀ ਕਹਿ ਰਿਹਾ ਗੱਲ, 75 ਦਾ ਵੈਸੇ ਹੁਣ ਜਾ ਸਕਦੀ ਹੈ, ਉਸ ਤੋਂ ਬਾਅਦ DV ਤੋਂ ਬਾਅਦ ਵੀ ਪੁਆਇੰਟਾਂ ਦੇ ਵਿੱਚ ਵਧੇਗੀ, 75 ਪੁਆਇੰਟ ਹੋ ਸਕਦੇ ਨੇ, ਉਸ ਤੋਂ ਬਾਅਦ ਦੁਬਾਰੇ ਫਿਰ ਵਧੇਗੀ ਥੋੜ੍ਹੀ ਮੋਟੀ DV ਤੋਂ ਬਾਅਦ, ਤਾਂ ਉਹ 76 ਪਲੱਸ ਤੁਸੀਂ ਬਿਲਕੁਲ ਆਪਣਾ 101% ਸੇਫ ਮੰਨ ਕੇ ਚੱਲੋ, ਬਿਲਕੁਲ ਬਿਲਕੁਲ ਤੁਸੀਂ ਸੇਫ ਕੈਟਾਗਰੀ ਦੇ ਵਿੱਚੋਂ। ਇਸ ਤਰ੍ਹਾਂ ਫੀਮੇਲ ਦੇ ਵਿੱਚ ਦੇਖੋ ਤਾਂ ਜਿਹੜੇ ਇਹ ਕੈਟਾਗਰੀ ਇਹਨਾਂ ਦੀ 59.79 ਜਿਹੜੀ ਕੱਟ ਆਫ ਹੈ ਇਹਦੇ, ਤਾਂ ਇਹ ਕਿੰਨੀ ਹੋ ਸਕਦੀ ਹੈ ਰਾਜੇ? ਇਹ ਤੁਸੀਂ 63 ਪਲੱਸ ਮੰਨ ਕੇ ਚੱਲੋ। ਠੀਕ ਹੈ ਜੀ, 63 ਪਲੱਸ ਜਿਹੜੇ ਵੀ ਆਪਣੇ ਬੱਚੀ ਦੇ ਨੰਬਰ ਨੇ ਤਾਂ ਉਹ ਆਪਣੇ ਆਪ ਨੂੰ ਸੇਫ ਸਮਝ ਸਕਦੇ ਨੇ। ਇਸ ਤਰ੍ਹਾਂ ਆਪਾਂ ਗੱਲ ਕਰਦੇ ਹਾਂ EWS category ਦੀ, ਤਾਂ EWS ਦੇ ਵਿੱਚ ਰਾਜੇ ਪਹਿਲਾਂ ਤਾਂ ਦੇਖੋ ਫਿਜ਼ੀਕਲ ਵਾਸਤੇ ਬਹੁਤ ਘੱਟ ਕੱਟ ਆਫ ਜਾਂਦੀ ਹੈ, ਜਿਵੇਂ ਕਿ ਪਿਛਲੀ ਵਾਰ ਗਈ ਸੀ 23 ਦੇ ਵਿੱਚ। ਇਸ ਤਰ੍ਹਾਂ ਜਦੋਂ ਫਾਈਨਲ ਜਾਂਦੀ ਹੈ ਤਾਂ ਉਹ 10 ਨੰਬਰ ਅਪ ਹੋ ਕੇ ਆਉਂਦੀ ਹੈ। ਤਾਂ 64 ਤੋਂ ਬਾਅਦ ਤੁਸੀਂ ਇਹਦੇ ਵੀ ਆਪਾਂ ਕਿੰਨੇ ਮੰਨ ਸਕਦੇ ਹਾਂ? ਤਾਂ 75 ਪਲੱਸ EWS ਵਾਲਾ ਆਪਣਾ ਆਪ ਨੂੰ ਸੇਫ ਸਮਝ ਸਕਦਾ। ਠੀਕ ਹੈ ਜੀ, 75 ਪਲੱਸ ਮੇਲ। ਅਤੇ ਉਸ ਤੋਂ ਬਾਅਦ ਆਪਾਂ ਜੇਕਰ ਆਪਾਂ ਫੀਮੇਲ ਦੀ ਗੱਲ ਕਰੀਏ 55 ਹੈ, ਤਾਂ ਇਸ ਦੇ ਵਿੱਚ ਆਪਾਂ ਤੁਸੀਂ ਮੰਨ ਸਕਦੇ ਹੋ 61 ਪਲੱਸ। ਠੀਕ ਹੈ, 61 ਜਾਂ 62 ਤੁਸੀਂ ਆਪਣੇ ਆਪ ਨੂੰ ਸੇਫ ਸਮਝ ਸਕਦੇ ਹੋ ਸੋ ਲੜਕੀਆਂ ਦੇ ਵਿੱਚ। ਠੀਕ ਹੈ, ਇਸ ਤਰ੍ਹਾਂ ਜਿਹੜੀ ਹੋਰ ਕੈਟਾਗਰੀ ਨੀਚੇ ਦੇਖੋ ਤੁਸੀਂ, ਐਕਸ ਸਰਵਿਸਮੈਨ ਨੇ ਰਾਜੇ ਜਿਹੜੇ, ਠੀਕ ਹੈ, ਜਨਰਲ ਦੇ ਵਿੱਚ 53 ਨੰਬਰ ਨੇ ਜਿਹੜੇ। ਉਸ ਤੋਂ ਬਾਅਦ ਇਹਨਾਂ ਸਾਰੀ ਕੈਟਾਗਰੀ ਦੇ ਵਿੱਚ ਤੁਸੀਂ 5 ਜਾਂ 6 ਨੰਬਰ ਪਲੱਸ ਕਰਕੇ ਚੱਲੋ, ਕਿਉਂਕਿ ਇਸ ਦੇ ਵਿੱਚ ਵੀ ਇੰਨੇ ਕੀ ਹੁੰਦੀ ਹੈ, ਜ਼ਿਆਦਾ ਇਹਦੇ ਵਿੱਚ 8-10 ਨੰਬਰ ਦਾ ਫਰਕ ਨਹੀਂ ਪੈਂਦਾ, 6 ਜਾਂ 5-6 ਨੰਬਰ ਦੇ ਇਹਦੇ ਵਿੱਚ ਫਰਕ ਪੈਂਦਾ। ਤਾਂ ਤੁਸੀਂ ਇਹਦੇ ਵਿੱਚੋਂ ਅਲੱਗ-ਅਲੱਗ ਜਿਹੜੇ ਵੀ ਹੈਗੇ ਨੇ ਸਰਵਿਸਮੈਨ, BC ਦੇ ਹੋਣ, ਚਾਹੇ ਜਨਰਲ ਦੇ ਹੋਣ, ਚਾਹੇ SC ਹੋਣ, ਚਾਹੇ RO ਹੋਣ, ਠੀਕ ਹੈ। ਸੋ ਇਹਨਾਂ ਦੇ ਵਿੱਚੋਂ 5-5, 6-6 ਨੰਬਰ ਪਲੱਸ ਕਰ ਲਿਓ ਤਾਂ ਤੁਸੀਂ ਆਪਣੇ ਆਪ ਨੂੰ ਸਿਕਿਉਰ ਸਮਝ ਸਕਦੇ ਹੋ। ਸਭ ਤੋਂ ਵੱਡਾ ਜਿੱਥੇ ਆਪਣਾ ਸੰਕਟ ਪੈਂਦਾ, ਉਹ ਜਨਰਲ ਕੈਟਾਗਰੀ ਦੇ ਵਿੱਚ ਪੈਂਦਾ, ਜਿੱਥੇ ਕਿ ਓਪਨ ਅਨਰਿਜ਼ਰਵ ਕੈਟਾਗਰੀ ਹੈ। ਦੇਖੋ, ਮੈਰਿਟ ਪਹਿਲਾਂ ਹੀ 2-2.5 ਨੰਬਰ ਜ਼ਿਆਦਾ ਗਈ ਹੈ ਪਿਛਲੇ ਸਾਲ ਨਾਲੋਂ, ਤਾਂ 71 ਨੰਬਰ ਮੈਰਿਟ ਹੈ। ਤਾਂ 71 ਦੇ ਵਿੱਚ ਤੁਸੀਂ ਮੰਨ ਸਕਦੇ ਹੋ ਜਿਹਦੇ ਬੱਚੇ ਦੇ, ਕਿਉਂਕਿ ਇਸ ਵਾਰ ਜਿਹੜੀਆਂ ਆਪਣੀ ਮੈਰਿਟ ਬਣਨੀ ਆ, ਉਹ ਦੋ ਮੈਰਿਟ ਬਣਨੀ ਹੈ। ਮੈਂ ਕਿਸ ਦੇ ਮੁਤਾਬਿਕ ਕਹਿ ਰਿਹਾ? ਮੈਂ ਆਰਮਡ ਦੇ ਕਹਿ ਰਿਹਾ, ਠੀਕ ਹੈ, ਕਿਉਂਕਿ ਡਿਸਟ੍ਰਿਕਟ ਦੀ ਤਾਂ ਇਸ ਨਾਲੋਂ 1.5 ਨੰਬਰ, 2 ਨੰਬਰ ਜ਼ਿਆਦਾ ਹੀ ਜਾਏਗੀ। ਬਟ ਜਿੱਥੇ ਆਪਾਂ ਸੇਫ ਹੋ ਸਕਦੇ ਹਾਂ, ਜਿੱਥੇ ਆਪਾਂ ਨੂੰ ਵੀ ਨੌਕਰੀ ਪੱਕੀ ਹੋ ਸਕਦੀ ਹੈ, ਮੈਂ ਉਸ ਦੇ ਮੁਤਾਬਿਕ ਕਹਿ ਰਿਹਾ। ਤਾਂ ਤੁਸੀਂ ਆਪਣੇ ਆਪ ਨੂੰ 78 ਜਾਂ ਫਿਰ 79, ਠੀਕ ਹੈ ਜੀ, 78, 79 ਬੱਚਾ ਜਿਹੜਾ ਜਨਰਲ ਕੈਟਾਗਰੀ ਦਾ, ਉਹ ਆਪਣੇ ਆਪ ਨੂੰ ਬਿਲਕੁਲ ਸੇਫ ਸਿਕਿਉਰ ਕੈਟਾਗਰੀ ਦੇ ਵਿੱਚ ਪਾ ਸਕਦਾ ਵੀ ਤੁਹਾਡਾ ਨੰਬਰ ਹੈ ਜੋ ਆ ਸਕਦਾ ਇਸ ਦੇ ਵਿੱਚ 78 ਜਾਂ 79 ਨੰਬਰ ਨੇ ਜਿਹਦੇ ਵਿੱਚ ਦੇ। ਇਸ ਤਰ੍ਹਾਂ ਹੀ ਜਿਸਦੇ ਆਪਣੇ ਗਰਲ ਦੇ ਵਿੱਚ ਦੇਖਦੇ ਹਾਂ, 65 ਨੰਬਰ ਨੇ ਜਿੱਥੇ ਦੇਖੋ ਫਿਜ਼ੀਕਲ ਦੇ, ਤਾਂ ਇਸ ਤੋਂ ਬਾਅਦ ਇਸ ਦੇ ਵੀ 7 ਨੰਬਰ ਮੰਨ ਕੇ ਚੱਲੋ ਤੁਸੀਂ 6 ਨੰਬਰ, ਤਾਂ 70 ਪਲੱਸ, ਠੀਕ ਹੈ, 69 ਤੋਂ 70 ਇਸ ਦੇ ਵਿਚਕਾਰ ਜਿਹਨਾਂ ਦੇ ਗਰਲਸ ਦੇ ਨੰਬਰ ਨੇ, ਤਾਂ ਉਹ ਵੀ ਆਪਣੇ ਆਪ ਨੂੰ ਸੇਫ ਸਮਝ ਸਕਦੇ ਨੇ, ਠੀਕ ਹੈ ਜੀ। ਨੈਕਸਟ ਦੇਖੋ ਤੁਸੀਂ ਕਿਹੜੇ ਕੈਟਾਗਰੀ ਹੈ, SC caste, ਠੀਕ ਹੈ ਜੀ, ਮਜ਼੍ਹਬੀ ਸਿੱਖ। ਸੋ ਇਹਨਾਂ ਦੀ 61 ਮੈਰਿਟ ਗਈ ਹੈ, ਤਾਂ 61 ਦੇ ਵਿੱਚੋਂ ਤੁਸੀਂ 8 ਨੰਬਰ ਪਲੱਸ ਕਰ ਲਓ, 7, ਤਾਂ ਇਹ ਤੁਸੀਂ ਮੰਨ ਕੇ ਚੱਲੋ 69 ਤੋਂ 70 ਇਸ ਦੇ ਵਿਚਕਾਰ ਜਿਹੜੇ ਬੱਚੇ ਦੇ ਨੰਬਰ ਨੇ, ਤਾਂ ਉਹ ਬਿਲਕੁਲ ਸੇਫ ਕੈਟਾਗਰੀ ਦੇ ਵਿੱਚ ਹੈ 69 ਜਾਂ 70 ਦੇ ਵਿੱਚ, ਕਿਉਂਕਿ ਇਹ ਬਿਲਕੁਲ ਐਗਜ਼ੈਕਟ ਨਹੀਂ ਦੱਸ ਸਕਦੇ ਕਿ ਇੱਕ ਨੰਬਰ ਉੱਪਰ, ਇੱਕ ਨੰਬਰ ਜੋ ਨੀਚੇ ਵੀ ਹੋ ਸਕਦੀ ਹੈ। ਤਾਂ ਤੁਸੀਂ ਆਪਣਾ ਇੱਕ ਡੇਢ ਨੰਬਰ ਇੱਕ ਉੱਪਰ ਨੀਚੇ ਕਰ ਸਕਦੇ ਹੋ ਇਸ ਦੇ ਨਾਲੋਂ। ਇਸ ਤਰ੍ਹਾਂ ਗਰਲਸ ਦੇ ਵਿੱਚ ਗੱਲ ਕਰੀਏ, ਜੇਕਰ 55 ਹੈ ਤਾਂ ਇਸ ਦੇ ਵਿੱਚ ਤੁਸੀਂ 60 ਮੰਨ ਸਕਦੇ ਹੋ, 60 ਜਾਂ 61, ਠੀਕ ਹੈ। ਇਹਦੇ ਵਿੱਚੋਂ ਤੁਸੀਂ ਆਪਣੀ ਜਿਹੜੀ ਕੱਟ ਆਫ ਹੈ ਉਹ ਸੇਫ ਲੈ ਸਕਦੇ ਹੋ। ਨੈਕਸਟ ਗੱਲ ਕਰੀਏ ਆਪਾਂ ਜੇਕਰ ਸੋ SC RO ਦੀ, ਤਾਂ ਇਸ ਦੀ ਵੀ ਸੋ ਜਿਹੜੀ EWS BC ਵਾਂਗ ਹੀ ਕੱਟ ਆਫ ਜਿਹੜੀ ਵਧੀਆ ਜਾਂਦੀ ਹੈ। ਤਾਂ ਦੇਖੋ ਹੁਣ 68 ਗਈ ਹੈ, ਤਾਂ 68 ਦੇ ਵਿੱਚੋਂ ਤੁਸੀਂ ਫਾਈਨਲ ਲਾ ਲਓ ਜਿੱਥੇ ਜਾਊਗੀ ਜਿਹੜੀ ਹੁਣ ਕੱਟ ਆਫ ਆਪਣੀ ਆਊਗੀ, ਤਾਂ ਤੁਸੀਂ 74 ਜਾਂ 75 ਮੰਨ ਕੇ ਚੱਲੋ, 74, 75, ਠੀਕ ਹੈ, 74 ਜਾਂ 75 ਨੰਬਰ ਜਿਹਦੇ ਹੈਗੇ ਨੇ ਉਹ ਸੇਫ ਕੈਟਾਗਰੀ, ਕਿਉਂਕਿ ਇਸ ਤੋਂ ਥੱਲੇ ਵਾਲੇ ਆਪਾਂ ਆਪ ਹੀ ਦਿਲ ਨੂੰ ਦਿਲਾਸਾ ਦੇਣ ਦਾ ਕੋਈ ਫਾਇਦਾ ਨਹੀਂ ਹੈ। ਫਿਰ ਤਾਂ ਆਪਾਂ 2025 ਵਿੱਚ ਭਰਤੀ ਆਉਣੀ ਹੈ, ਫਿਰ ਤਾਂ ਆਪਾਂ ਅਗਲੀ ਭਰਤੀ ਦੀ ਤਿਆਰੀ ਕਰ ਸਕਦੇ ਹਾਂ, ਠੀਕ ਹੈ। ਆਪਾਂ ਜੇਕਰ ਫਰੀਡਮ ਫਾਈਟਰ ਦੀ, ਤਾਂ ਫਰੀਡਮ ਫਾਈਟਰ ਦੇ ਵਿੱਚ ਸੋ 40 ਨੰਬਰ ਮੈਰਿਟ ਗਈ ਦੀ, ਤਾਂ ਆਪਣੇ ਪਲੱਸ ਨੰਬਰ 5 ਕਰ ਲਓ, ਤਾਂ 5 ਪਲੱਸ ਕਰਕੇ 45 ਨੰਬਰ ਦੀ ਮੈਰਿਟ ਹੋ ਸਕਦੀ ਹੈ 46 ਨੰਬਰ ਦੀ। ਅਤੇ ਗਰਲਸ ਦੇ ਵਿੱਚ ਇਹ ਹੋਈ ਹੈ 42 ਜਾਂ 43, ਠੀਕ ਹੈ, ਇੱਥੇ ਤੱਕ ਸੇਫ ਹੋ ਸਕਦੇ ਹੋ। ਅਤੇ ਵਾਰਡਸ ਆਫ ਪੁਲਿਸ ਪਰਸਨਲ ਹੈ, ਤਾਂ ਇਹਨਾਂ ਦੀ ਪਿਛਲੇ ਵਾਰ ਮੈਰਿਟ ਬਿਲਕੁਲ ਨਹੀਂ ਵਧੀ ਸੀ, ਜਿੰਨੀ ਪੁਆਇੰਟ ਸੀ ਉਨਾ ਹੀ ਗਈ ਤੀ। ਤਾਂ ਇੱਥੇ ਤੁਸੀਂ ਤੋਂ 41, 42 ਵਾਲਾ ਬਿਲਕੁਲ ਸੇਫ ਹੋ ਸਕਦਾ, 40, 41 ਵਾਲਾ, ਠੀਕ ਹੈ। ਸੋ ਇਹ ਅਲੱਗ-ਅਲੱਗ ਕੈਟਾਗਰੀ ਦੀ ਆਪਾਂ ਕੱਟ ਆਫ ਦੱਸੀ ਹੈ, ਜਿਹੜੀ ਕਿ ਮਤਲਬ ਕਿ ਆ DV ਤੋਂ ਬਾਅਦ ਮੈਰਿਟ ਜਾਏਗੀ ਜਿਹੜੀ, ਠੀਕ ਹੈ। ਇੱਥੇ ਆਪਦੇ ਬਿਲਕੁਲ ਤੁਸੀਂ ਵੀ ਨੌਕਰੀ ਪੱਕੀ ਕਰ ਸਕਦੇ ਹੋ ਜਿੱਥੇ ਕਿ ਮੈਰਿਟ ਜਾ ਸਕਦੀ ਹੈ। ਅਤੇ ਜੇਕਰ ਗੱਲ ਕਰੀਏ ਹੁਣ ਡਾਕੂਮੈਂਟ ਦੀ ਰਾਜੇ, ਤਾਂ ਡਾਕੂਮੈਂਟ ਦੇ ਵਿੱਚ ਦੇਖੋ, ਜਿਹੜੇ ਤੁਸੀਂ ਆਪਣੇ ਡਾਕੂਮੈਂਟ ਅਪਲੋਡ ਕੀਤੇ ਸੀ ਜਦੋਂ ਆਪਣੀ ਭਰਤੀ ਦੇ ਫਾਰਮ ਭਰੇ ਸੀ, ਆਪਣਾ ਐਪਲੀਕੇਸ਼ਨ ਫਾਰਮ ਭਰੇ ਸੀ, ਉਸ ਸਮੇਂ ਜਿਹੜੇ ਆਪਣੇ ਫਾਰਮ ਲਾਈ ਸੀ ਆਪਾਂ ਨੇ, ਠੀਕ ਹੈ, 10ਵੀਂ ਦਾ, 12ਵੀਂ ਦਾ, ਠੀਕ ਹੈ, ਜਿਹੜੇ ਆਪਣੇ ਆਪਣੇ ਕਾਸਟ ਦਾ ਹੋ ਗਿਆ, ਜਿਹੜਾ ਵੀ ਰੈਜੀਡੈਂਸ ਦਾ ਹੋ ਗਿਆ, ਜਿਹੜੇ ਆਪਣੇ ਕੋਲ ਡਾਕੂਮੈਂਟ ਲਾਏ ਸੀ ਆਪਣੇ ਉਸ ਟਾਈਮ ਦੇ, ਤਾਂ ਤੁਸੀਂ ਉਹ ਡਾਕੂਮੈਂਟ ਰੈਡੀ ਰੱਖਿਓ ਆਪਣੇ ਨਾਲ ਹੀ। ਆਧਾਰ ਕਾਰਡ ਵਗੈਰਾ ਜਿਹੜੀ ਕੋਈ ਅਪਡੇਟ ਹੋਣ ਵਾਲਾ ਹੈ ਤਾਂ ਹੁਣੀ ਅਪਡੇਟ ਕਰਾ ਲਓ, ਕਿਉਂਕਿ ਬਾਅਦ ਦੇ ਵਿੱਚ ਕੋਈ ਦਿੱਕਤ ਨਾ ਆਵੇ। ਸੋ ਤੁਹਾਨੂੰ ਫੇਰ ਦਿਨ ਇਹ ਐਵੇਂ ਨਹੀਂ ਹੈ ਕਿ ਤੁਹਾਨੂੰ ਕੱਢ ਦੇਣਗੇ, ਬਟ ਤੁਹਾਨੂੰ ਟਾਈਮ ਦੇ ਦੇਣਗੇ, ਫਿਰ ਥੋੜ੍ਹਾ ਪਿੱਛੇ ਪੈਂਦਾ ਰਹਿੰਦਾ ਕੰਮ। ਸੋ ਇਸ ਕਰਕੇ ਹੁਣੀ ਆਪਣਾ ਸਾਰਾ ਕੁਛ ਰੈਡੀ ਰੱਖੋ, ਫੋਟੋਆਂ ਵਗੈਰਾ, ਠੀਕ ਹੈ, ਜਿੰਨੇ ਵੀ ਡਾਕੂਮੈਂਟ ਵਗੈਰਾ ਨੇ ਸਾਰੇ ਰੈਡੀ ਰੱਖੋ। ਅਤੇ ਹੋਰ ਵੀ ਕੋਈ ਤੁਹਾਨੂੰ ਦਿੱਕਤ ਆਉਂਦੀ ਹੈ ਤਾਂ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ, ਉਹ ਆਪਾਂ ਤੁਹਾਡਾ ਕਮੈਂਟ ਆ ਜੋ ਹੱਲ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗੇ। ਤੁਹਾਨੂੰ ਕਿਤੇ ਵੀ ਦਿੱਕਤ ਆਉਂਦੀ ਹੈ ਤਾਂ ਆਪਣਾ ਕਮੈਂਟ ਜ਼ਰੂਰ ਦੱਸ ਕੇ ਜਾਇਓ, ਠੀਕ ਹੈ। ਸੋ ਵੀਡੀਓ ਕਿਵੇਂ ਲੱਗੀ ਅਤੇ ਹੋਰ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰਿਓ, ਠੀਕ ਹੈ। ਬਾਕੀ ਬਹੁਤ ਦਿਨਾਂ ਦਾ ਆਪਾਂ ਚੈਨਲ 'ਤੇ ਉੱਪਰ ਅਪਡੇਟ ਨਹੀਂ ਸੀ, ਸੋ ਬਹੁਤ ਸਾਰੇ ਬੱਚਿਆਂ ਦੇ ਕਮੈਂਟ ਆ ਰਹੇ ਸੀ ਇੰਸਟਾਗ੍ਰਾਮ ਦੇ ਉੱਪਰ, ਇਸ ਕਰਕੇ ਥੋੜ੍ਹਾ ਜਿਹਾ ਆਪਾਂ ਵੀਡੀਓ ਰਾਹੀਂ ਦੱਸਿਆ ਸਾਰਾ ਕੁਛ। ਸੋ ਇੰਨੇ ਨੰਬਰ ਵਾਲਾ ਬਿਲਕੁਲ ਸੇਫ ਸਿਕਿਉਰ ਦੇ ਵਿੱਚ ਹੈ, ਠੀਕ ਹੈ। ਸੋ I hope ਤੁਹਾਨੂੰ ਵੀਡੀਓ ਬਹੁਤ ਪਸੰਦ ਲੱਗੀ ਹੋਵੇਗੀ, ਅਤੇ ਜੇ ਵੀਡੀਓ ਪਸੰਦ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਹੈ, ਹੋਰ ਦੋਸਤਾਂ ਤੱਕ ਸ਼ੇਅਰ ਕਰਿਓ। ਧੰਨਵਾਦ।